ਮੈਂ ਜਦੋਂ ਇਸ ਸਕੂਲ ਦੇ ਅੰਦਰ ਆ ਰਹੀ ਸੀ ਨਾ, ਮੇਰੀਆਂ ਸਾਰੀਆਂ ਭਾਵਨਾਵਾਂ ਮੇਰੀਆਂ ਅੱਖਾਂ ਵਿੱਚ ਦੀ ਬਾਹਰ ਆ ਗਈਆਂ ਸੀ। ਮੈਂ ਬੜੀਆਂ ਇੰਟਰਨੈਸ਼ਨਲ ਮੀਟਿੰਗਸ ਤੇ ਗਈ ਹਾਂ, ਇੰਟਰਨੈਸ਼ਨਲ ਸਭਾਵਾਂ ਤੇ ਗਈ ਹਾਂ, ਪਰ ਓਲਡ ਪੁਲਿਸ ਲਾਈਨ ਸਕੂਲ ਵਰਗੀ ਕਦੇ ਵੀ ਮੈਨੂੰ ਨਹੀਂ। ਇਹ ਅੱਲੜ ਉਮਰ ਦੀਆਂ ਕੁੜੀਆਂ ਜਿਨ੍ਹਾਂ ਦੇ ਸੁਪਨੇ ਸਾਕਾਰ ਹੋਣੇ ਨੇ, ਪਰਮਾਤਮਾ ਕਰੇ ਹਰ ਸੁਪਨਾ ਸਾਕਾਰ ਹੋਵੇ, ਪਰ ਹੁੰਦਾ ਨਹੀਂ ਹੁੰਦਾ। ਇਹ ਸੁਸਾਇਟੀ ਇੰਨੀ ਕੁਰਖਤ ਹੈ, ਇਹਦੇ ਨਾਲ ਟਕਰਾ ਕੇ ਤੁਹਾਡੇ ਸੁਪਨਿਆਂ ਦੇ ਰਾਜਕੁਮਾਰ ਮਰ ਜਾਂਦੇ ਨੇ।
ਸਾਡੇ ਵਿਹੜੇ ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਚਮਕੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਚਮਕੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਆਇਆ ਨੀ ਖੋਰੇ ਅੰਬਰ ਘੁੰਮ ਘੁੰਮ ਕਿਹੜੇ, ਆਇਆ ਨੀ ਨਾਲ ਨਾਲ ਬਹਾਰਾਂ ਲੈ ਕੇ।
ਮੈਂ ਮੈਡਮ ਨੂੰ ਦੱਸਿਆ ਕਿ ਮੈਂ ਇੱਥੇ ਹਾਕੀ ਦੀ ਪਲੇਅਰ ਹੁੰਦੀ ਸੀ, ਮੈਂ ਇੱਥੇ ਐਨਸੀਸੀ ਕਰਦੀ ਹੁੰਦੀ ਸੀ। ਮੈਂ ਇੰਨਾ ਹੀ ਵਿਹੜੇ ਦੇ ਵਿੱਚੋਂ ਆਪਣੇ ਅੱਖਰਾਂ ਦੀਆਂ ਅੱਖਾਂ ਖੋਲੀਆਂ ਨੇ।
ਇਹਨਾਂ ਬਾਰੇ ਅਸੀਂ ਕੀ ਦੱਸਣਾ ਹੈ, ਜਿਹੜੇ ਖੁਦ ਆਪਣੀ ਪਹਿਚਾਨ ਨੇ, ਦੁਨੀਆ ਇਹਨਾਂ ਨੂੰ ਜਾਣਦੀ ਹੈ, ਵਰਲਡ ਲੈਵਲ ਤੱਕ ਇਹਨਾਂ ਦੀ ਪਹਿਚਾਨ ਹੈ। ਸਫਲ ਉਹੀ ਹੁੰਦੇ ਨੇ ਜੋ ਕੁਝ ਕਰਨਾ ਜਾਣਦੇ ਨੇ। ਸਫਲ ਉਹੀ ਹੁੰਦੇ ਨੇ ਜੋ ਕੁਝ ਕਰਨਾ ਜਾਣਦੇ ਨੇ, ਜਿੱਤਦੇ ਉਹੀ ਹੁੰਦੇ ਨੇ ਜੋ ਹਾਰਨਾ ਜਾਣਦੇ ਨੇ।
ਮੈਂ ਪਹਿਲੀ ਵਾਰੀ ਜਦੋਂ ਇੱਥੇ ਸਕੂਲ ਚ ਆਈ, ਮੈਂ ਪਿੰਡ ਦੇ ਤੱਪੜ ਸਕੂਲ ਚੋਂ ਪੜ੍ਹੀ ਹਾਂ। ਪਿੰਡ ਦਾ ਉਹ ਸਕੂਲ ਜਿੱਥੇ ਟੱਲੀ ਵਜਾ ਕੇ ਬੜਾ ਸਵਾਦ ਆਉਂਦਾ ਸੀ। ਟੀਚਰ ਜਿਹਨੂੰ ਸ਼ਾਬਾਸ਼ੀ ਦੇਣੀ ਹੁੰਦੀ ਸੀ ਨਾ, ਉਹਨੂੰ ਕਹਿੰਦਾ ਛੁੱਟੀ ਦੀ ਘੰਟੀ ਤੂੰ ਵਜਾਈ।
ਸੋ ਅੱਜ ਅਸੀਂ ਮੈਡਮ ਬਰਾੜ, ਉਹਨਾਂ ਦੇ ਸਿਸਟਰ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪਵਿੱਤਰ ਧਰਤੀ ਨੂੰ ਚਾਰ ਚੰਨ ਲਾ ਦਿੱਤੇ ਨੇ। ਮੈਡਮ, ਬੜੀਆਂ ਸ਼ਖਸੀਅਤਾਂ ਆਈਆਂ ਤੇ ਬੜੀਆਂ ਗਈਆਂ, ਪਰ ਅੱਜ ਸਾਨੂੰ ਇੰਜ ਲੱਗਦਾ ਸਾਡਾ ਸਕੂਲ ਹੈ ਨਾ ਜਿਹੜਾ ਚੰਨ ਤੇ ਚੜ੍ਹ ਗਿਆ।
ਇਹਨਾਂ ਬਾਰੇ ਕੁਝ ਬੋਲਣਾ ਮੈਨੂੰ ਲੱਗਦਾ ਹੈ ਕਿ ਅਸੀਂ ਬੜੀ ਛੋਟੀ ਜਿਹੀ ਕਿਤਾਬ ਆ, ਇਹ ਇੱਕ ਸੰਸਥਾ ਬਾਰੇ ਦੱਸ ਰਹੇ ਹਾਂ ਅਸੀਂ। ਇਹ ਸਾਡੇ ਅੱਜ ਜਿਹੜੇ ਕੰਪਲੈਕਸ ਵਿੱਚ ਆ ਕੇ ਬੈਠੇ ਨੇ, ਅਸੀਂ ਇਹਨਾਂ ਲਈ ਛੋਟੀ ਕਿਤਾਬ ਹੋ, ਪਰ ਇਹ ਸਾਡੇ 'ਚ ਸਾਡੀ ਸੰਸਥਾ ਬੈਠੀ ਹੈ ਸਾਡੇ ਕੋਲ ਆ ਕੇ ਪੰਜਾਬੀ।
ਮੈਂ ਜਦੋਂ ਇਸ ਸਕੂਲ ਦੇ ਅੰਦਰ ਆ ਰਹੀ ਸੀ ਨਾ, ਮੇਰੀਆਂ ਸਾਰੀਆਂ ਭਾਵਨਾਵਾਂ ਮੇਰੀਆਂ ਅੱਖਾਂ ਵਿੱਚ ਦੀ ਬਾਹਰ ਆ ਗਈਆਂ ਸੀ। ਮੈਂ ਬੜੀਆਂ ਇੰਟਰਨੈਸ਼ਨਲ ਮੀਟਿੰਗਸ ਤੇ ਗਈ ਹਾਂ, ਇੰਟਰਨੈਸ਼ਨਲ ਸਭਾਵਾਂ ਤੇ ਗਈ ਹਾਂ, ਪਰ ਓਲਡ ਪੁਲਿਸ ਲਾਈਨ ਸਕੂਲ ਵਰਗੀ ਕਦੇ ਵੀ ਮੈਨੂੰ ਨਹੀਂ।
ਭਾਜੀ ਭਾਜੀ ਪਿੱਛੇ।
ਬੱਚਿਓ, ਮੈਂ ਜਿਹੜੀਆਂ ਅੱਲੜ ਕੁੜੀਆਂ ਪਿੱਛੇ ਬੈਠੀਆਂ ਨੇ, ਮੈਂ ਇਹਨਾਂ ਵਿੱਚੋਂ ਆਪਣਾ ਆਪ ਭਾਲ ਰਹੀ ਸੀ। ਬਹੁਤ ਦਹਾਕੇ ਮੇਰੀ ਵੱਖੀ ਨਾਲੋਂ ਝੜ ਗਏ ਜਦੋਂ ਮੈਂ ਇਸ ਵਿਹੜੇ ਵਿੱਚ ਆਈ।
ਰਿਕਾਰਡਿੰਗ ਕਰਦੇ।
ਮੈਂ ਮੈਡਮ ਨੂੰ ਦੱਸਿਆ ਕਿ ਮੈਂ ਇੱਥੇ ਹਾਕੀ ਦੀ ਪਲੇਅਰ ਹੁੰਦੀ ਸੀ, ਮੈਂ ਇੱਥੇ ਐਨਸੀਸੀ ਕਰਦੀ ਹੁੰਦੀ ਸੀ। ਮੈਂ ਇੰਨਾ ਹੀ ਵਿਹੜੇ ਦੇ ਵਿੱਚੋਂ ਆਪਣੇ ਅੱਖਰਾਂ ਦੀਆਂ ਅੱਖਾਂ ਖੋਲੀਆਂ ਨੇ। ਮੈਂ ਬੱਚਿਓ ਬਹੁਤ ਕੁਝ ਇਸ ਸਕੂਲ ਚੋਂ ਸਿੱਖ ਕੇ ਗਈ ਹਾਂ। ਔਰ ਕਮਾਲ ਦੀ ਗੱਲ ਇਹ ਹੈ, ਜਦੋਂ ਬੰਦਾ ਸਕੂਲ ਛੱਡ ਦਿੰਦਾ ਹੈ, ਜਿਹੜਾ ਬਾਕੀ ਯਾਦ ਰਹਿ ਜਾਂਦਾ ਹੈ ਉਹੀ ਪੜ੍ਹਾਈ ਹੁੰਦੀ ਹੈ। ਇੱਕ ਪਲ ਆਪਣੇ ਬੋਝੇ 'ਚ ਪਾ ਲਿਓ, ਇਹ ਕਦੇ ਤੁਹਾਡੇ ਨਾਲੋਂ ਵੱਖਰਾ ਨਹੀਂ ਹੋਣਾ, ਤੁਹਾਡੇ ਸੀਨੇ ਤੇ ਉਕਰਿਆ ਜਾਣਾ ਹੈ। ਇਹ ਅੱਲੜ ਉਮਰ ਦੀਆਂ ਕੁੜੀਆਂ ਜਿਨ੍ਹਾਂ ਦੇ ਸੁਪਨੇ ਸਾਕਾਰ ਹੋਣੇ ਨੇ, ਪਰਮਾਤਮਾ ਕਰੇ ਹਰ ਸੁਪਨਾ ਸਾਕਾਰ ਹੋਵੇ, ਪਰ ਹੁੰਦਾ ਨਹੀਂ ਹੁੰਦਾ। ਇਹ ਸੁਸਾਇਟੀ ਇੰਨੀ ਕੁਰਖਤ ਹੈ, ਇਹਦੇ ਨਾਲ ਟਕਰਾ ਕੇ ਤੁਹਾਡੇ ਸੁਪਨਿਆਂ ਦੇ ਰਾਜਕੁਮਾਰ ਮਰ ਜਾਂਦੇ ਨੇ, ਤੁਹਾਡੇ ਅੰਦਰ ਉਹ ਕੁਛ ਨਹੀਂ ਰਹਿੰਦਾ। ਮੈਡਮ ਨੇ ਮੈਨੂੰ ਕੱਲ੍ਹ ਇੱਕ ਗੱਲ ਪੁੱਛੀ ਸੀ ਕਿ ਤੁਸੀਂ ਦੱਸਿਓ ਕਿ ਤੁਹਾਨੂੰ ਕੀ ਚੇਂਜ ਲੱਗੀ ਹੈ। ਸਾਰੇ ਹਾਲ ਦੇ ਵਿੱਚੋਂ ਮੈਂ ਜਦੋਂ ਆਪਣੇ ਆਪ ਨੂੰ ਲੱਭਣ ਲੱਗੀ, ਅਸੀਂ ਇੱਥੇ ਨੀਲੇ ਨੀਲੇ ਫੁੱਲ ਰਿਬਨਾਂ ਦੇ ਲਾ ਕੇ ਆਉਂਦੇ ਹੁੰਦੇ ਸੀ, ਕਿਸੇ ਸਿਰ ਤੇ ਨਹੀਂ ਹਨ। ਕਿੱਡੀ ਚੇਂਜ ਆਈ ਹੈ। ਇਹਨਾਂ ਸਿਰਾਂ ਤੋਂ ਉਹ ਰਿਬਨ ਕਿੱਥੇ ਚਲੇ ਗਏ? ਅਸੀਂ ਤਾਂ ਬੜੀ ਸ਼ਾਨ ਨਾਲ ਆ ਗਏ ਹੁੰਦੇ ਸੀ ਔਰ ਰਿਬਨ ਦੇ ਫੁੱਲ ਬਣਾਉਂਦੇ ਹੁੰਦੇ ਸੀ ਉੱਪਰ, ਤੇ ਸਾਨੂੰ ਲੱਗਦਾ ਹੁੰਦਾ ਸੀ ਜਿਹਦਾ ਫੁੱਲ ਖਿੜਿਆ ਹੋਇਆ ਉਹ ਜ਼ਿਆਦਾ ਸੋਹਣੀ ਹੈ।
ਤੇ ਅੱਜ ਕਿਸੇ ਵੀ ਸਿਰ ਤੇ ਫੁੱਲ ਨਹੀਂ। ਮੇਰੇ ਵਾਸਤੇ ਬੜੀ ਅਜੀਬ ਗੱਲ ਹੈ, ਮੈਂ ਕਦੇ ਵੀ ਲੜਕੀਆਂ ਦੇ ਕਾਲਜ ਪੜ੍ਹਾ ਕੇ ਨਹੀਂ ਦੇਖਿਆ। ਮੈਂ ਯੂਨੀਵਰਸਿਟੀ ਅਠੱਤੀ ਇਅਰਸ ਪੜ੍ਹਾਇਆ, ਜਵਾਨ ਮੁੰਡੇ ਕੁੜੀਆਂ ਹੁੰਦੇ ਸੀ ਉੱਥੇ। ਕਦੇ ਵਿਮਨ ਕਾਲਜ ਨਹੀਂ ਪੜ੍ਹਾਇਆ, ਪਰ ਪੜ੍ਹੀ ਸਕੂਲ ਕੁੜੀਆਂ ਦੇ ਚ। ਜਦੋਂ ਤੁਸੀਂ ਕੱਲੀਆਂ ਕੁੜੀਆਂ 'ਚ ਪੜ੍ਹਦੇ ਹੋ ਨਾ, ਤਾਂ ਇੱਕ ਵੱਖਰੀ ਤਰ੍ਹਾਂ ਦਾ ਸੰਵਾਦ ਹੁੰਦਾ ਹੈ। ਮੈਂ ਪੁੱਛਿਆ ਸੀ ਮੈਡਮ ਨੂੰ ਕਿ ਸਾਡੇ ਵੇਲੇ ਇੱਕ ਮੇਲ ਟੀਚਰ ਹੁੰਦਾ ਸੀ, ਉਹ ਸਪੋਰਟਸ ਵਾਲਾ ਸੀ, ਅਸੀਂ ਉਹ ਤੋਂ ਬਹੁਤ ਡਰਦੇ ਸੀ ਕਿਉਂਕਿ ਤੁਹਾਡੇ ਕੋਲੇ ਫਾਦਰਲੀ ਫਿਗਰ ਹੁੰਦੀ ਹੈ, ਬਾਕੀ ਸਾਰੀਆਂ ਮਦਰ ਫਿਗਰ ਹੁੰਦੀਆਂ ਨੇ। ਮੈਂ ਪਹਿਲੀ ਵਾਰੀ ਜਦੋਂ ਇੱਥੇ ਸਕੂਲ 'ਚ ਆਈ, ਮੈਂ ਪਿੰਡ ਦੇ ਤੱਪੜ ਸਕੂਲ 'ਚੋਂ ਪੜ੍ਹੀ ਹਾਂ। ਪਿੰਡ ਦਾ ਉਹ ਸਕੂਲ ਜਿੱਥੇ ਟੱਲੀ ਵਜਾ ਕੇ ਬੜਾ ਸਵਾਦ ਆਉਂਦਾ ਸੀ। ਟੀਚਰ ਜਿਹਨੂੰ ਸ਼ਾਬਾਸ਼ੀ ਦੇਣੀ ਹੁੰਦੀ ਸੀ ਨਾ, ਉਹਨੂੰ ਕਹਿੰਦਾ ਛੁੱਟੀ ਦੀ ਘੰਟੀ ਤੂੰ ਵਜਾਈ, ਤੇ ਬੜਾ ਸਵਾਦ ਆਉਂਦਾ ਸੀ। ਕਮਾਲ ਦੀ ਗੱਲ ਹੈ, ਹੁਣ ਤੁਸੀਂ ਇਹ ਕਦੇ ਵੀ ਨਹੀਂ ਸੋਚੋਗੇ ਕਿ ਅੱਜ ਛੁੱਟੀ ਦੀ ਘੰਟੀ ਮੈਂ ਵਜਾਉਣੀ ਹੈ। ਸਾਡੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਬੜਾ ਵੱਡਾ ਸਕੂਨ ਦਿੰਦੀਆਂ ਸੀ ਸਾਨੂੰ। ਤੁਹਾਡੇ ਵੱਡੇ ਵੱਡੇ ਖਿਡੌਣੇ ਤੁਹਾਨੂੰ ਸਕੂਨ ਨਹੀਂ ਦੇ ਸਕਦੇ, ਤੁਸੀਂ ਉਹਦੇ ਤੋਂ ਵਿਰਵੇ ਹੋ। ਬੱਚਿਓ, ਲੜਕੀਆਂ ਨੇ ਇੱਕ ਬੜਾ ਨਾਰਾ ਲਾਇਆ ਸਾਡੀ ਉਮਰ ਦੀਆਂ ਲੇਡੀਜ਼ ਨੇ, ਫੈਮਿਨਿਜ਼ਮ ਦਾ ਨਾਰਾ, ਕਿ ਅਸੀਂ ਬੰਦਿਆਂ ਦੀ ਨਕਲ ਕਰਨੀ ਹੈ, ਅਸੀਂ ਬੰਦਿਆਂ ਦੇ ਬਰਾਬਰ ਹੋਣਾ। ਆਪਾਂ ਤਾਂ ਬੰਦਿਆਂ ਤੋਂ ਪਹਿਲਾਂ ਹੀ ਮੂਹਰੇ ਆ, ਤੁਸੀਂ ਕਿਉਂ ਨਕਲ ਕਰਦੀ ਹੋ? ਕੁੜੀਆਂ ਨਕਲ ਕਰਕੇ ਸ਼ਰਾਬਾਂ ਪੀਂਦੀਆਂ ਨੇ, ਕੁੜੀਆਂ ਨਕਲ ਕਰਕੇ ਗੰਦੀਆਂ ਗਾਲਾਂ ਕੱਢਦੀਆਂ ਨੇ, ਕੁੜੀਆਂ ਬੰਦਿਆਂ ਵਰਗਾ ਬਣਨਾ ਲੋਚਦੀਆਂ ਨੇ। ਬਈ ਕਿਉਂ? ਆਪਣੇ ਸੀਨੇ ਵਿੱਚ ਇੰਨੀ ਮਮਤਾ ਸੀ, ਇੰਨੀ ਕੁਰਬਾਨੀ ਸੀ, ਇੰਨੀ ਸਹਿਨਸ਼ੀਲਤਾ ਸੀ, ਤੁਸੀਂ ਸਾਰੀ ਮਾਈਨਸ ਕਰਤੀ ਸਿਰਫ ਇਸ ਕਰਕੇ ਕਿ ਆਪਣੇ ਬੰਦਿਆਂ ਵਰਗੇ ਬਣ ਕੇ ਦੇਖਣ, ਕਿ ਮਰਦਾਂ ਦੀ ਨਕਲ ਕਰਨੀ ਹੈ। ਮੈਨੂੰ ਲੱਗਦਾ ਸਭ ਤੋਂ ਵੱਡਾ ਨੁਕਸਾਨ ਸੁਸਾਇਟੀ 'ਚ ਇਸ ਗੱਲ ਨੇ ਕੀਤਾ। ਮੈਂ ਮੰਨਦੀ ਹਾਂ ਕਿ ਆਪਣੇ ਹੱਕ ਘੱਟ ਨਹੀਂ ਹੋਣਗੇ, ਇਹਨਾਂ ਤੋਂ ਵੱਧ ਨੇ। ਕਮਾਲ ਦੀ ਗੱਲ ਤਾਂ ਇਹ ਹੈ, ਜਦੋਂ ਮੈਂ ਡਾਟਾ ਪੜ੍ਹਿਆ ਫੈਮਿਨਿਜ਼ਮ ਦਾ, ਇੱਕ ਪਰਸੈਂਟ ਜਾਇਦਾਦ ਪੰਜਾਬ ਦੀਆਂ ਕੁੜੀਆਂ ਕੋਲ ਹੈ, ਸਿਰਫ ਇੱਕ, ਬਾਕੀ ਸਾਰੀ ਮਰਦਾਂ ਕੋਲ ਹੈ। ਬਾਕੀ ਸਾਰੀ ਲੇਬਰ ਦਾ ਪੈਂਹਠ ਪਰਸੈਂਟ ਕੰਮ ਔਰਤਾਂ ਕਰਦੀਆਂ ਨੇ, ਘਰ ਦਾ ਵੀ ਕਰਦੀਆਂ ਨੇ, ਬਾਹਰ ਦਾ ਵੀ ਕਰਦੀਆਂ ਨੇ, ਔਰ ਨੌਕਰੀਆਂ ਵੀ ਸਹੇੜਦੀਆਂ। ਇਹ ਸਾਰਾ ਕੁਝ ਇੰਨੀਆਂ ਲੇਅਰ ਸੁਸਾਇਟੀ ਦੇ ਵਿੱਚ ਆ ਗਈਆਂ ਕਿ ਇਸ ਨੇ ਆਪਾਂ ਨੂੰ ਬਰਬਾਦ ਕਰਤਾ। ਰਿਸ਼ਤਿਆਂ ਦੀਆਂ ਗੁੰਝਲਾਂ ਪੈ ਗਈਆਂ, ਰਿਸ਼ਤਿਆਂ ਵਿੱਚ ਗੱਠਾਂ ਪੈ ਗਈਆਂ, ਤੇ ਤੂੰ ਕੌਣ ਹੁੰਨਾ ਤੇ ਮੈਂ ਕੌਣ ਹੁੰਨੀ ਆ ਹੋਣਾ ਸ਼ੁਰੂ ਹੋ ਗਿਆ।
ਕਦੇ ਵੀ ਆਪਣੇ ਮਨ ਚੋਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਪਾਲਿਓ। ਮੈਨੂੰ ਪਤਾ ਹੈ ਲੈਕਚਰ ਕਰਨ ਨਾਲ ਕਿਸੇ ਦੇ ਵੀ ਅੰਦਰ ਇਹ ਗੱਲਾਂ ਨਹੀਂ ਜਾਂਦੀਆਂ। ਜਦੋਂ ਤੁਹਾਡੀ ਜ਼ਿੰਦਗੀ ਤਰਾਸ਼ੀ ਜਾਂਦੀ ਹੈ, ਜਦੋਂ ਹਕੀਕਤਾਂ ਨਾਲ ਵਾਹ ਪੈਂਦਾ ਹੈ, ਉਦੋਂ ਤੁਹਾਨੂੰ ਪਤਾ ਲੱਗਦਾ ਕਿ ਮੈਂ ਕੀ ਹਾਂ। ਮੈਂ ਜਵਾਨ ਸੀ ਜਦੋਂ ਵਿਡੋ ਹੋ ਗਈ ਸੀ, ਮੇਰੇ ਆਲੇ ਦੁਆਲੇ ਮਰਦ ਹੀ ਮਰਦ ਸੀਗੇ। ਮੈਨੂੰ ਪਤਾ ਸੀ ਕਿ ਕੀਪ ਡਿਸਟੈਂਸ ਕਿਵੇਂ ਪੈਦਾ ਕਰਨਾ ਹੈ। ਉਸ ਵੇਲੇ ਤੁਹਾਡੇ ਅੰਦਰ ਹੋਰ ਤਰ੍ਹਾਂ ਦੀ ਸ਼ਕਤੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਵੈਸੇ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਅਪਸ ਐਂਡ ਡਾਊਨਸ ਸਾਰੀਆਂ ਦੀਆਂ ਜ਼ਿੰਦਗੀ ਚ ਆਉਣਗੇ, ਤੁਹਾਨੂੰ ਸਿੱਟਣਗੇ ਵੀ। ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ, ਮੈਂ ਉਹਦੇ ਚੋਂ ਬਿਖਰੀ ਨਹੀਂ ਨਿਖਰੀ ਹਾਂ। ਇਸ ਕਰਕੇ ਕੋਸ਼ਿਸ਼ ਕਰੋ ਸਾਰੀਆਂ ਦੀਆਂ ਸਾਰੀਆਂ ਮੁਸੀਬਤਾਂ, ਕੋਈ ਵੀ ਐਡੀ ਵੱਡੀ ਮੁਸੀਬਤ ਨਹੀਂ ਹੁੰਦੀ। ਕਹਿੰਦੇ ਨੇ ਇੱਕ ਵਾਰੀ ਅਕਬਰ ਨੇ ਬੀਰਬਲ ਨੂੰ ਕਿਹਾ, ਕੋਈ ਇੱਕ ਲਾਈਨ ਲਿਖ ਜਿਹੜੀ ਔਖੇ ਸਮੇਂ ਵੀ ਕੰਮ ਆਵੇ ਤੇ ਸੌਖੇ ਸਮੇਂ ਵੀ ਕੰਮ ਆਵੇ। ਤਾਂ ਉਹਨੇ ਲਿਖਿਆ ਸੀ, ਇਹ ਸਮਾਂ ਵੀ ਨਹੀਂ ਰਹਿਣਾ। ਇਹ ਬੜਾ ਵੱਡਾ ਟਾਈਮ ਹੈ ਇਹ ਕਿ ਤੁਹਾਡੀ ਔਖ ਵੀ ਲੰਘ ਜਾਂਦੀ ਹੈ, ਤੁਹਾਡੀ ਸੌਖ ਵੀ ਲੰਘ ਜਾਂਦੀ ਹੈ। ਬੱਚਿਓ, ਮੈਂ ਕੋਈ ਸਿਰ ਤੇ ਸਿੰਗ ਲੈ ਕੇ ਨਹੀਂ ਪੈਦਾ ਹੋਈ ਸੀ। ਮੈਂ ਤੁਹਾਡੇ ਵਾਂਗੂ ਹੀ ਪੂਰੀ ਸ਼ਰਾਰਤੀ ਕੁੜੀ ਸੀ ਕਲਾਸ 'ਚ। ਮੈਨੂੰ ਯਾਦ ਹੈ, ਮੈਂ ਤੁਹਾਨੂੰ ਅੱਜ ਕਿਤਾਬਾਂ ਦੇ ਕੇ ਜਾਊਂਗੀ ਆਪਦੀਆਂ, ਜਿਹਦੇ 'ਚ ਓਲਡ ਪੁਲਿਸ ਲਾਈਨ ਸਕੂਲ ਦਾ ਬਹੁਤ ਜ਼ਿਕਰ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਪੜ੍ਹੋ ਉਸ ਨੂੰ, ਕਿਉਂਕਿ ਉਸ ਵੇਲੇ ਦੀਆਂ ਸ਼ਰਾਰਤਾਂ, ਉਸ ਵੇਲੇ ਦੀਆਂ ਪ੍ਰਾਪਤੀਆਂ ਸਾਰੀਆਂ ਮੇਰੇ ਉਹਦੇ 'ਚ ਲਿਖੀਆਂ ਹੋਈਆਂ ਨੇ। ਇੱਥੇ ਮੈਨੂੰ ਧਰਿੰਦਰ ਮੈਡਮ ਪੜ੍ਹਾਉਂਦੇ ਹੁੰਦੇ ਸੀ ਇੰਗਲਿਸ਼। ਮੈਂ ਨ- ਕਾਪੀ ਨਵੀਂ ਨਵੀਂ ਸ਼ੁਰੂ ਕਰਨੀ ਸੀ, ਜਿਵੇਂ ਕਹਿੰਦਾ ਨਿੱਕੀਆਂ ਨਿੱਕੀਆਂ ਖੁਸ਼ੀਆਂ। ਮੈਂ ਕਾਪੀ ਲੈ ਕੇ ਮੈਡਮ ਕੋਲ ਗਈ ਕਿ ਕੋਈ ਇੱਕ ਲਾਈਨ ਲਿਖ ਕੇ ਦਿਓ, ਮੈਂ ਕਾਪੀ ਸ਼ੁਰੂ ਕਰਨੀ ਆ। ਮੈਡਮ ਨੇ ਲਿਖਿਆ, "Do unto others as you wish to be done by." Madam ਨੇ ਲਿਖਿਆ, ਉਹ ਮੇਰੇ ਸੀਨੇ ਤੇ ਉਕਰਿਆ ਗਿਆ, ਕਾਪੀ ਤੇ ਨਹੀਂ ਸੀ। ਮੈਂ ਉਸ ਨੂੰ ਅੱਜ ਤੱਕ ਹੰਢਾਇਆ। ਇੱਥੇ ਸੁਰਿੰਦਰਜੀਤ ਬਰਾੜ ਮੈਡਮ ਸੀ, ਮੇਰੇ ਸਾਇੰਸ ਦੇ ਟੀਚਰ ਸੀ। ਉਹਨਾਂ ਨੇ ਛੇਵੀਂ ਕਲਾਸ 'ਚ, ਮੈਂ ਨਵੀਂ ਨਵੀਂ ਆਈ ਪਿੰਡੋਂ ਸ਼ਹਿਰ ਨੂੰ, ਕੁੜੀਆਂ ਤਾਂ ਮੈਨੂੰ ਸਮਝਦੀਆਂ ਕੁਛ ਨਹੀਂ ਸੀ ਵੀ ਇਹ ਤਾਂ ਦੇਸੀ ਜੀ ਆ। ਉਹਨਾਂ ਨੇ ਇੱਕ ਸਵਾਲ ਪੁੱਛਿਆ ਕਲਾਸ 'ਚ ਆ ਕੇ, ਚਾਨਣ ਕਿਸ ਨੂੰ ਕਹਿੰਦੇ ਹਨ? ਮੈਂ ਖੜੀ ਹੋ ਕੇ ਕਿਹਾ, ਜੀ ਜਿਹਦੇ ਨਾਲ ਆਪਾਂ ਚੀਜ਼ਾਂ ਦੇਖਦੇ ਹਾਂ। ਉਹਨਾਂ ਨੇ ਮੇਰਾ ਆਲਾ ਦੁਆਲਾ ਤਲਾਸ਼ੀ ਲਈ ਕਿ ਤੂੰ ਕਿਤਾਬ ਤੋਂ ਪੜ੍ਹ ਕੇ ਕਿਹਾ। ਮੈਂ ਤਾਂ ਉਹਦੇ ਕੋਲੋਂ ਹੀ ਕਿਹਾ ਸੀਗਾ। ਮੈਂ ਜਾ ਕੇ ਕਿਤਾਬ ਪੜ੍ਹਨੀ ਸ਼ੁਰੂ ਕਰਤੀ ਵੀ ਕਿਤੇ ਸੱਚੀ ਲਿਖਿਆ ਹੋਇਆ ਇਹ ਗੱਲ। ਇਹ ਸਾਰੀਆਂ ਗੱਲਾਂ ਮੇਰੇ ਅੰਦਰ ਮੈਮੋਰੀਜ਼ 'ਚ ਨੇ। ਸਾਡੀ ਇੱਕ ਦਲੇਰ ਕੌਰ ਮੈਡਮ ਇੱਥੇ ਪੰਜਾਬੀ ਦੇ ਹੁੰਦੇ ਸੀ। ਉਹ ਕਲਾਸ 'ਚ ਆਏ, ਆ ਕੇ ਕਹਿੰਦੇ, ਮੈਂ ਤਾਂ ਨਾ ਅੱਜ ਅਕਲ ਜਾੜ ਕਢਾ ਕੇ ਆਈ ਹਾਂ। ਤੁਸੀਂ ਸੋਚ ਸਕਦੇ ਹੋ ਅੱਗੇ ਕੀ ਹੋ ਸਕਦਾ। ਮੈਂ ਕਾਪੀ ਤੇ ਲਿਖਿਆ ਵੀ ਸਾਨੂੰ ਕੀ ਪੜ੍ਹਾਉਣਾ ਹੀ ਹੈ ਫਿਰ।
ਤੇ ਕਾਪੀ ਸਾਰੀ ਕਲਾਸ ਤੁਰਦੀ ਤੁਰਦੀ ਮੈਡਮ ਕੋਲ ਪਹੁੰਚ ਗਈ। ਮੈਡਮ ਨੇ ਕਿਸੇ ਹੋਰ ਕੁੜੀ ਨੂੰ ਖੜੀ ਕਰ ਲਿਆ, ਖੜੀ ਹੋ, ਇਹ ਕੀ ਲਿਖਿਆ ਤੂੰ? ਤੇ ਕਹਿੰਦੀ, ਉਹ ਨੀਵੀਂ ਪਾ ਕੇ ਖੜ ਗਈ। ਉਸ ਵੇਲੇ ਨਾ ਇਹ ਰਿਵਾਜ ਨਹੀਂ ਸੀਗਾ ਵੀ ਨਾਂ ਲੈ ਦੋ ਦੂਜੇ ਦਾ। ਉਹ ਚੁੱਪ ਕਰਕੇ ਖੜ ਗਈ। ਥੋੜੀ ਦੇਰ ਬਾਅਦ ਉਹਦੇ ਝਟਕਾਂ ਪੈਣ ਲੱਗ ਗਈਆਂ। ਮੈਂ ਉੱਠ ਕੇ ਖੜੀ ਹੋ ਗਈ। ਮੈਂ ਕਿਹਾ ਜੀ ਇਹਨੂੰ ਝਟਕਾ ਨਾ ਦਿਓ, ਇਹ ਲਾਈਨ ਮੈਂ ਲਿਖੀ ਹੈ, ਝਟਕਾਂ ਵੀ ਮੈਨੂੰ ਹੀ ਪੈਣੀਆਂ ਚਾਹੀਦੀਆਂ। ਇਹਦਾ ਮਤਲਬ ਕਿ ਸ਼ਰਾਰਤ ਤਾਂ ਅਸੀਂ ਵੀ ਕਰਦੇ ਸੀ, ਪਰ ਸ਼ਰਾਰਤ ਦੇ ਪਿੱਛੇ ਵਾਲੀ ਇਮਾਨਦਾਰੀ ਉਸੇ ਤਰ੍ਹਾਂ ਕਾਇਮ ਸੀ, ਜਿਹੜੀ ਕਿ ਹੁਣ ਆਪਾਂ ਨੇ ਕਾਟਾ ਮਾਰਤਾ। ਬੱਚਿਓ, ਇਸ ਵੇਲੇ ਮੈਂ ਕੈਲਗਰੀ ਰਹਿ ਰਹੀ ਹਾਂ। ਕੈਲਗਰੀ ਦੀ ਵਿਮਨ ਐਸੋਸੀਏਸ਼ਨ ਦੀ ਪ੍ਰੈਜ਼ੀਡੈਂਟ ਹਾਂ ਮੈਂ। ਮੇਰੇ ਕੋਲ ਇੱਕ ਸੌ ਪੰਦਰਾਂ ਲੇਡੀਜ਼ ਦਾ ਗਰੁੱਪ ਹੈ। ਜਦੋਂ ਮੈਂ ਯੂਨੀਵਰਸਿਟੀ ਸੀ, ਆ ਪ੍ਰਦੀਪ ਨੂੰ ਪਤਾ ਹੈ ਕਿ ਮੈਂ ਕਲਾਸ ਦੀਆਂ ਇਕੱਠੀਆਂ ਕਰਕੇ ਕੁੜੀਆਂ ਮੁੰਡਿਆਂ ਨੂੰ ਟੂਰ ਤੇ ਲੈ ਕੇ ਜਾਂਦੀ ਹੁੰਦੀ ਸੀ। ਬੜਾ ਸ਼ੌਕ ਸੀ ਮੇਰਾ। ਹੁਣ ਮੈਂ ਉਹਨਾਂ ਸਾਰੀਆਂ ਬੁੜੀਆਂ ਨੂੰ ਲੈ ਕੇ ਜਾਂਦੀ ਹਾਂ। ਕਮਾਲ ਦੀ ਗੱਲ ਤਾਂ ਇਹ ਹੈ, ਜਦੋਂ ਅਸੀਂ ਬਾਹਰ ਜਾਂਦੇ ਹਾਂ, ਸੱਚੀ ਮੁੱਚੀ ਸਾਰੀਆਂ ਦੀਆਂ ਬੱਖੀਆਂ ਨਾਲੋਂ ਦਹਾਕੇ ਝੜ ਜਾਂਦੇ ਨੇ। ਉਹ ਬਿਲਕੁਲ ਉਸੇ ਤਰ੍ਹਾਂ ਅੱਲੜਾਂ ਵਾਂਗੂ ਬਿਹੇਵ ਕਰਦੀਆਂ ਨੇ, ਬੋਲੀਆਂ ਪਾਉਂਦੀਆਂ ਨੇ, ਨੱਚਦੀਆਂ ਨੇ, ਆਪਸ ਵਿੱਚ ਚੁਟਕਲੇ ਇਕੱਠੇ ਸਾਂਝ ਕਰਦੀਆਂ ਨੇ, ਤਾਂ ਮੈਨੂੰ ਬੜਾ ਹੀ ਚੰਗਾ ਲੱਗਦਾ ਹੈ। ਮੈਂ ਸਾਰਾ ਕੁਝ ਤਾਂ ਦੱਸ ਰਹੀ ਹਾਂ, ਜਦੋਂ ਤੁਸੀਂ ਕਿਸੇ ਦੀ ਖੁਸ਼ੀ ਵਿੱਚ ਖੁਸ਼ ਹੁੰਦੇ ਹੋ ਨਾ, ਬੜੀ ਪ੍ਰਾਪਤੀ ਹੁੰਦੀ ਹੈ, ਬੜੀ ਪ੍ਰਾਪਤੀ ਹੁੰਦੀ ਹੈ। ਇੱਕ ਵਾਰੀ ਮੈਂ ਕਿਸੇ ਲੜਕੀ ਦੇ ਵਿਆਹ ਤੇ ਗਈ, ਸਾਡੇ ਡਿਪਾਰਟਮੈਂਟ ਦੀ ਕੁੜੀ ਦਾ ਵਿਆਹ ਸੀ। ਉਹ ਮੈਨੂੰ ਕਹਿਣ ਲੱਗੇ ਵੀ ਆਈਸਕ੍ਰੀਮ ਖਾ ਲਓ। ਉਹ ਦੇਖਣ ਨੂੰ ਆਈਸਕ੍ਰੀਮ ਕਿਸੇ ਕੰਮ ਦੀ ਨਾ ਲੱਗੇ। ਮੈਂ ਕਿਹਾ ਜੀ ਨਾ, ਮੈਂ ਨਹੀਂ ਖਾਣੀ। ਕਹਿੰਦੀ ਨਹੀਂ, ਆਈਸਕ੍ਰੀਮ ਖਾਓ। ਮੈਂ ਕਿਹਾ ਨਾ, ਮੈਂ ਨਹੀਂ ਖਾਣੀ। ਜਦੋਂ ਮੈਂ ਬਾਏ ਬਾਏ ਕਰਕੇ ਬਾਹਰ ਆਈ ਤਾਂ ਇੱਕ ਛੋਟਾ ਜਿਹਾ ਬੱਚਾ ਖੜਾ ਸੀ। ਮੈਂ ਉਹਨੂੰ ਕਿਹਾ ਵੀ ਕੀ ਮੰਗਦਾ ਤੂੰ? ਕਹਿੰਦਾ ਮੈਨੂੰ ਆਈਸਕ੍ਰੀਮ ਖਵਾ ਦਿਓ। ਮੈਂ ਅੰਦਰ ਗਈ, ਮੇਰੀ ਆਈਸਕ੍ਰੀਮ ਦਿਓ। ਉਹ ਕਹਿੰਦੇ ਤੂੰ ਤਾਂ ਜਵਾਬ ਦੇ ਗਈ ਸੀ। ਮੈਂ ਕਿਹਾ ਨਾ ਨਾ, ਹੁਣ ਮੈਨੂੰ ਚਾਹੀਦੀ ਹੈ। ਮੈਂ ਉਹ ਆਈਸਕ੍ਰੀਮ ਦਾ ਕੱਪ ਲਿਆ ਕੇ ਉਸ ਬੱਚੇ ਨੂੰ ਦਿੱਤਾ। ਸੱਚ ਕਰਕੇ ਜਾਣੇ, ਉਸ ਬੱਚੇ ਦੀਆਂ ਅੱਖਾਂ 'ਚ ਇੰਨਾ thanks ਸੀਗਾ, ਉਹ ਅੱਜ ਤੱਕ ਮੇਰੇ ਨਾਲ ਹੈ। ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ, ਬਹੁਤ ਮਨ ਨੂੰ ਸਕੂਨ ਮਿਲਦਾ। ਬੱਚਿਓ, ਮੈਨੂੰ ਪਤਾ ਹੈ ਤੁਸੀਂ ਕਿਸੇ ਨੂੰ ਬੋਲਣਾ ਦਾ ਸੁਣ ਕੇ ਪ੍ਰਾਪਤੀਆਂ ਨਹੀਂ ਕਰਦੇ। ਕਹਿੰਦੇ ਨੇ ਅੱਜ ਕੱਲ੍ਹ ਦੇ ਬੱਚੇ ਸੁਣ ਕੇ ਨਹੀਂ, ਦੇਖ ਕੇ ਸਿੱਖਦੇ ਨੇ। ਇਸੇ ਕਰਕੇ ਮੈਂ ਉੱਨੀ ਕਿਤਾਬਾਂ ਲਿਖਤੀਆਂ, ਕਿਸੇ ਨੇ ਨਹੀਂ ਪੜ੍ਹੀਆਂ, ਪਰ ਮੇਰੀਆਂ ਜਿਹੜੀਆਂ ਉਹ ਲੀਰਾਂ ਜਿਹੀਆਂ ਕਰ ਕਰਕੇ ਪਾਉਂਦੇ ਨੇ ਨਾ, ਮੈਂ ਅੱਜ ਤੱਕ ਇੱਕ ਵੀ ਨਹੀਂ ਪਾਈ, ਅੱਜ ਤੱਕ ਇੱਕ ਵੀ ਨਹੀਂ ਬਣਾਈ। ਉਹ ਮੈਂ ਰੇਡੀਓ ਤੇ ਬੋਲਿਓ ਨਹੀਂ ਆ, ਉਦੋਂ ਪਤਾ ਨਹੀਂ ਕਿੰਨੀਆਂ ਕੁ ਲੀਰਾਂ ਬਣਾ ਦਿੰਦੇ ਨੇ ਉਹਦੀਆਂ।
ਤੇ ਉਹ ਕਿੰਨੀਆਂ ਕੁ ਪਾਪੂਲਰ ਹੋ ਜਾਂਦੀਆਂ ਨੇ। ਔਰ ਜਿੱਥੇ ਵੀ ਮੈਂ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਜਾਵਾਂ, ਉਹ ਮੈਨੂੰ ਕਹਿੰਦੇ ਤੁਹਾਨੂੰ ਬਹੁਤ ਸੁਣਿਆ, ਤੇ ਮੈਨੂੰ ਬੜਾ ਅੱਛਾ ਲੱਗਦਾ ਹੈ ਜੇ ਮੇਰੇ ਬੋਲਾਂ ਨਾਲ ਕਿਸੇ ਦੇ ਸੀਨੇ ਵਿਛਿਆ ਮਾਰੂਥਲ ਪਾਣੀ ਦੀਆਂ ਬੂੰਦਾਂ ਨਾਲ ਠਰ ਜਾਂਦਾ ਹੈ, ਤਾਂ ਮੇਰੀ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਪਿਆਰੇ ਬੱਚਿਓ, ਪ੍ਰੋਫੈਸਰ ਤਾਂ ਪੰਤਾਲੀ ਮਿੰਟ ਬੋਲੀ ਜਾਂਦਾ ਹੁੰਦਾ ਕਿਉਂਕਿ ਉਹਦਾ ਲੈਕਚਰ ਪੂਰਾ ਹੋਣਾ ਹੁੰਦਾ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਸਵਾਲ ਕਰੋ, ਮੈਨੂੰ ਪਤਾ ਲੱਗੇ ਤੁਹਾਡੇ ਸੀਨੇ ਵਿੱਚ ਕਲਵਲ ਹੁੰਦੇ ਸਵਾਲ ਕੀ ਨੇ, ਮੈਨੂੰ ਵੀ ਪਤਾ ਲੱਗੇ ਕਿ ਅੱਜ ਕੱਲ੍ਹ ਦੀਆਂ ਬੱਚੀਆਂ ਕਿਵੇਂ ਸੋਚਦੀਆਂ ਨੇ, ਤਾਂ ਕਿ ਮੈਂ ਉਹਨਾਂ ਤੋਂ ਕੁਛ ਸਿੱਖ ਸਕਾਂ, ਮੈਂ ਵੀ ਤੁਹਾਡੇ ਤੋਂ ਕੁਛ ਪ੍ਰਾਪਤ ਕਰਕੇ ਜਾ ਸਕਾਂ। ਮੇਰੇ ਵਾਸਤੇ ਓਲਡ ਪੁਲਿਸ ਲਾਈਨ ਸਕੂਲ ਆਉਣਾ ਇੱਕ ਸੁਪਨਾ ਸੀ। ਬਹੁਤ ਜੀ ਕਰਦਾ ਸੀ ਕਿ ਮੈਂ ਦੁਬਾਰਾ ਤੋਂ ਇੱਥੇ ਆਵਾਂ। ਚੁਰੰਜਾ ਵਿੱਚ ਪਹਿਲੇ ਬੈਚ ਦੀ ਸਟੂਡੈਂਟ ਆ ਮੈਂ। ਉਸ ਤੋਂ ਬਾਅਦ ਅੱਜ ਆਈ ਹਾਂ। ਬਹੁਤ ਸਾਲ ਬੀਤ ਗਏ, ਦਹਾਕੇ ਬੀਤ ਗਏ, ਸ਼ਾਇਦ ਉਮਰ ਦੇ ਆਖਰੀ ਪੜਾਅ ਵੱਲ ਹੋਵਾਂ ਤੇ ਮੇਰੀਆਂ ਸੁੱਤੀ ਸੁੱਤੀ ਉਮਰੇ ਜੋ ਅੱਖਰਾਂ ਨੇ ਅੱਖੀਆਂ ਖੋਲੀਆਂ, ਉਹ ਇਹ ਸਕੂਲ ਸੀ। ਮੈਂ ਇਸ ਸਕੂਲ ਨੂੰ ਕਦੇ ਨਹੀਂ ਭੁੱਲ ਸਕਦੀ। ਮੈਂ ਸਕੂਲ ਨੂੰ ਹਮੇਸ਼ਾ ਯਾਦ ਕੀਤਾ ਹੈ। ਮੈਂ ਸਕੂਲ ਦੇ ਵਿੱਚ ਕੌੜੀ ਮਾਈ ਨੂੰ ਵੀ ਯਾਦ ਕੀਤਾ, ਜਿਹੜੀ ਬਾਹਰ ਬੈਠੀ ਹੁੰਦੀ ਸੀ, ਬੜੀ ਸਟ੍ਰਿਕਟ ਸੀ ਉਹ। ਇੱਕ ਪ੍ਰਕਾਸ਼ਵਤੀ ਮੈਡਮ ਸੀਗੇ, ਅਸੀਂ ਆਪਸ ਵਿੱਚ ਗੱਲਾਂ ਕਰਦੀਆਂ ਹੁੰਦੀਆਂ ਸੀ ਵੀ ਇਹਨਾਂ ਦਾ ਵਿਆਹ ਨਹੀਂ ਹੋਇਆ ਨਾ ਤਾਂ ਸਟ੍ਰਿਕਟ ਹੈ।
ਉਹ ਤਾਂ ਹੁਣ ਵੀ ਕਹਿੰਦੇ ਹੋਣੇ ਆ ਬੱਚੇ।
ਹੁਣ ਵੀ ਕਹਿੰਦੇ ਹੋਣੇ, ਮੈਨੂੰ ਪਤਾ ਹੈ, ਸਾਰੇ ਕਹਿੰਦੇ ਹੋਣੇ ਨੇ ਇਸੇ ਤਰ੍ਹਾਂ। ਜਦੋਂ ਮੈਂ ਅੰਦਰ ਆਈ ਹੋਣੀ, ਕਈਆਂ ਨੇ ਇੱਕ ਦੂਜੀ ਨੂੰ ਹੁੱਜ ਮਾਰੀ ਹੋਣੀ ਵੀ ਕਹੀ ਜੀ ਬੁੜੀ ਫੜ ਲਿਆਂਦੀ। ਇਹ ਸਾਰਾ ਕੁਝ ਤੁਹਾਡੀ ਉਮਰ ਵਿੱਚ ਮੱਲੋ ਮੱਲੀ ਆਉਂਦਾ, ਮੱਲੋ ਮੱਲੀ ਸੁੱਝਦਾ। ਇਹ ਨਹੀਂ ਤੁਸੀਂ ਗਲਤ ਨਹੀਂ ਹੈਗੇ, ਤੁਸੀਂ ਬਿਲਕੁਲ ਠੀਕ ਹੋ, ਕਿਉਂਕਿ ਤੁਹਾਡੀ ਉਮਰ ਵਿੱਚ ਅਸੀਂ ਵੀ ਇਸ ਤਰ੍ਹਾਂ ਸੀ। ਸੋ ਬੱਚਿਓ, ਕਹਿੰਦੇ ਹੁੰਦੇ ਨੇ ਇੰਨੇ ਤੁਹਾਡੇ ਟੀਚਰਸ ਨੇ, ਮੈਂ ਸੋਚ ਰਹੀ ਸੀ ਅਸੀਂ ਤਾਂ ਟੀਚਰਾਂ ਤੋਂ ਬਹੁਤ ਡਰਦੇ ਸੀ, ਪਤਾ ਨਹੀਂ ਇਹ ਡਰਾਉਣੀਆਂ ਆਣਗੀਆਂ ਕਿ ਨਹੀਂ, ਪਰ ਹੁਣ ਕਹਿੰਦੇ ਨੇ ਜ਼ਮਾਨਾ ਬਦਲ ਗਿਆ, ਹੁਣ ਕਹਿੰਦੇ ਨੇ ਜ਼ਮਾਨਾ ਹੋਰ ਹੋ ਗਿਆ। ਸਾਡੇ ਤਾਂ ਘਰੋਂ ਵੀ ਛਿੱਤਰ ਪੈ ਜਾਂਦੇ ਸੀਗੇ, ਹੁਣ ਤਾਂ ਛਿੱਤਰਾਂ ਦਾ ਰਿਵਾਜ ਹੀ ਖਤਮ ਹੋ ਗਿਆ, ਹੁਣ ਤਾਂ ਸਿਲੇਬਸ 'ਚ ਹੀ ਨਹੀਂ ਰਹੇ। ਪਰ ਇੱਕ ਗੱਲ ਕਰ ਜਾਣਿਓ ਕਿ ਜਦੋਂ ਘਰੋਂ ਝਿੜਕਾਂ ਪੈਂਦੀਆਂ ਨੇ ਤਾਂ ਤੁਸੀਂ ਜ਼ਿੰਦਗੀ ਦੀਆਂ ਝਿੜਕਾਂ ਬਰਦਾਸ਼ਤ ਕਰਨ ਦੇ ਕਾਬਲ ਹੋ ਜਾਂਦੇ ਹੋ। ਜਿਹੜੇ ਮਾਂ-ਬਾਪ ਚਾਕਲੇਟ ਟੌਫੀਆਂ ਖਵਾ ਕੇ ਹੀ ਬੱਚੇ ਨੂੰ ਪਾਲਦੇ ਨੇ, ਉਹ ਬੱਚੇ ਬੜੀ ਜਲਦੀ ਮੌਤ ਨੂੰ ਮਾਸੀ ਕਹਿ ਲੈਂਦੇ ਨੇ।
ਕਿਉਂਕਿ ਜ਼ਿੰਦਗੀ ਨੇ ਤਾਂ ਥਪੇੜੇ ਮਾਰਨੇ ਹੀ ਮਾਰਨੇ ਨੇ। ਜ਼ਿੰਦਗੀ ਦੇ ਵਿੱਚ ਤਾਂ ਅਪਸ ਐਂਡ ਡਾਊਨਸ ਆਉਣੇ ਹੀ ਆਉਣੇ ਨੇ। ਸ਼ਾਇਦ ਅਸੀਂ ਇਹਨਾਂ ਅਪਸ ਐਂਡ ਡਾਊਨਸ ਵਿੱਚੋਂ ਇਸ ਕਰਕੇ ਗੁਜ਼ਰ ਗਏ ਕਿ ਅਸੀਂ ਪਹਿਲਾਂ ਹੀ ਬਚਪਨ ਤੋਂ ਹੀ ਇਹਨਾਂ ਦੇ ਆਦੀ ਹੋ ਚੁੱਕੇ ਸੀ। ਸਾਡੇ ਵੇਲੇ ਕਲਚਰ ਹੋਰ ਸੀ, ਹੁਣ ਬਿਲਕੁਲ ਹੋਰ ਹੈ। ਪਰ ਬੱਚਿਓ, ਹਰ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ, ਹਰ ਚੀਜ਼ ਦੀ ਇੱਕ ਖਾਸ ਸੀਮਾ ਹੁੰਦੀ ਹੈ। ਮੈਂ ਚਾਹੁੰਦੀ ਹਾਂ, ਅਰਦਾਸ ਕਰਦੀ ਹਾਂ, ਰੱਬ ਕਰੇ ਤੁਹਾਨੂੰ ਸਾਰਿਆਂ ਦੀ ਦੁਆ ਲੱਗੇ, ਪਰ ਇਸ ਜ਼ਮਾਨੇ ਦੀ ਹਵਾ ਨਾ ਲੱਗੇ। Thank you.
ਔਰ ਦੁਨੀਆ ਦਾ ਜਿਹੜਾ ਵਰਤਾਰਾ ਹੈ, ਮਾਡਰਨਾਈਜੇਸ਼ਨ, ਵੈਸਟਰਨਾਈਜੇਸ਼ਨ ਵੱਧਦੀ ਜਾ ਰਹੀ ਹੈ ਡੇ ਬਾਏ ਡੇ। ਤਾਂ ਇਹਨਾਂ ਬੱਚਿਆਂ ਵੱਲੋਂ ਕੁਐਸਚਨ ਹੈ ਕਿ ਅਸੀਂ ਆਪਣੇ ਕਲਚਰ ਨਾਲ ਵੀ ਜੁੜ ਕੇ ਰਹਿਣਾ ਹੈ, ਸੱਭਿਆਚਾਰ ਨਾਲ ਵੀ, ਔਰ ਇਹ ਵੀ ਨਹੀਂ ਕਿ ਅਸੀਂ ਜਿਹੜੀ ਜਿਹੜਾ ਕੰਪੀਟੀਸ਼ਨ ਦਾ ਜ਼ਮਾਨਾ ਉਹਦੇ 'ਚ ਵੀ ਪਿੱਛੇ ਰਹੀਏ। ਤਾਂ ਇਹਦੇ ਵਿੱਚ ਬੈਲੈਂਸ ਬਣਾ ਕੇ ਅਸੀਂ ਕਿਵੇਂ ਚੱਲਣਾ, ਪਲੀਜ਼ ਜ਼ਰੂਰ ਸੇਧ ਦਿਓ।
ਇੱਕ ਵਾਰੀ ਨਾ ਜਦੋਂ ਆਜ਼ਾਦੀ ਮਿਲੀ ਆਪਾਂ ਨੂੰ, ਤਾਂ ਆਪਣੇ ਨੇਤਾ ਨੂੰ ਕਿਸੇ ਨੇ ਪੁੱਛਿਆ, ਕੀ ਤੁਸੀਂ ਹੁਣ ਆਜ਼ਾਦ ਹੋ ਗਏ ਬਿਲਕੁਲ? ਉਹ ਕਹਿੰਦਾ, ਹਾਂ ਜੀ ਹੋ ਗਏ। ਕਹਿੰਦਾ, ਕੀ ਕਰੋਗੇ? ਕਹਿੰਦਾ, ਅਸੀਂ ਇਸ ਤਰ੍ਹਾਂ ਦਾ ਮਹਿਲ ਉਸਾਰਾਂਗੇ ਜਿਸ ਦੇ ਰੋਸ਼ਨਦਾਨ ਵੀ ਰੱਖਾਂਗੇ, ਖਿੜਕੀਆਂ ਵੀ, ਦਰਵਾਜ਼ੇ ਵੀ। ਜਦੋਂ ਸਾਨੂੰ ਹਵਾ ਚਾਹੀਦੀ ਹੋਈ ਅਸੀਂ ਸਾਰੇ ਖੁੱਲੇ ਰੱਖਾਂਗੇ, ਪਰ ਜਦੋਂ ਹਨੇਰੀ ਆ ਗਈ ਦਰਵਾਜ਼ਾ ਬੰਦ ਕਰ ਦਾਂਗੇ, ਕੱਲਾ ਰੋਸ਼ਨਦਾਨ ਖੋਲਾਂਗੇ। ਬੱਚੋ, ਇਹ ਹਨੇਰੀ ਤਾਂ ਆਉਣੀ ਆਉਣੀ ਹੈ, ਪਰ ਹਨੇਰੀ ਤੋਂ ਬਚਣ ਵਾਸਤੇ ਕੋਸ਼ਿਸ਼ ਕਰੋ। ਮੈਂ ਨਹੀਂ ਕਹਿੰਦੀ ਕਿ ਸਾਰੀਆਂ ਵੈਸਟਰਨ ਚੀਜ਼ਾਂ ਮਾੜੀਆਂ ਨੇ, ਬਹੁਤ ਚੰਗੀਆਂ ਵੀ ਨੇ। ਜਿਹੜਾ ਵਰਕ ਕਲਚਰ ਹੈ ਨਾ, ਉਹ ਬਹੁਤ ਜ਼ਬਰਦਸਤ ਹੈ ਉੱਥੇ। ਜਦੋਂ ਮੈਂ ਉੱਥੇ ਨਵੀਂ ਨਵੀਂ ਗਈ ਤਾਂ ਬਾਹਰ ਕੂੜਾ ਸਿੱਟਣ ਜਾਣਾ ਸੀਗਾ। ਹੁਣ university the professor, head of the department ਕੂੜਾ ਸਿੱਟਣ ਜਾ ਰਹੀ ਹੈ, ਤਾਂ ਮੈਂ ਕੂੜਾ ਕੀ ਸਿੱਟਣ ਜਾਇਆ ਕਰਾਂ, ਆਲਾ ਦੁਆਲਾ ਦੇਖਿਆ ਕਰਾਂ ਕੋਈ ਦੇਖਦਾ ਤਾਂ ਨਹੀਂ ਹੈਗਾ, ਤੇ ਕੂੜਾ ਸਿੱਟਿਆ ਕਰਾਂ। ਥੋੜੀ ਦੇਰ ਬਾਅਦ ਐਡੇ ਬੇਸ਼ਰਮ ਹੋ ਗਏ ਕਿ ਜਿੱਥੇ ਕੂੜਾ ਸਿੱਟਣਾ ਹੁੰਦਾ ਸੀ ਉਹਨੂੰ ਵੀ ਸਾਫ਼ ਕਰਨ ਲੱਗ ਗਏ। ਕਿਉਂਕਿ ਤੁਸੀਂ ਸਾਰੇ ਲੋਕਾਂ ਨੂੰ ਦੇਖਦੇ ਹੋ, ਵੱਡੇ ਵੱਡੇ ਆਫੀਸਰਸ ਕਾਰ ਰੋਕ ਕੇ ਜਿਹੜਾ ਟੌਫੀ ਦਾ ਰੈਪਰ ਪਿਆ ਹੁੰਦਾ ਨਾ, ਉਹਨੂੰ ਚੱਕ ਕੇ ਲੈ ਜਾਂਦੇ ਨੇ। ਜਦੋਂ ਤੁਸੀਂ ਇਸ ਤਰ੍ਹਾਂ ਦੀ ਕਲਚਰ ਦੇਖਦੇ ਹੋ, ਤੁਹਾਨੂੰ ਬੜਾ ਚੰਗਾ ਲੱਗਦਾ, ਪਰ ਮਾੜਾ ਵੀ ਬਥੇਰਾ ਕੁਛ। ਆਪਣੀ ਕਲਚਰ 'ਚ ਚੰਗਾ ਬਹੁਤ ਕੁਛ ਹੈ। ਆਪਣੀ ਕਲਚਰ 'ਚ ਯੂਨਾਈਟਿਡ ਫੈਮਿਲੀ ਦਾ ਬਹੁਤ ਵੱਡਾ ਕਨਸੈਪਟ ਹੈ, ਜਿਹਨੂੰ ਗੋਰੇ ਕਹਿੰਦੇ ਨੇ ਵੀ ਅਸੀਂ ਤਾਂਘਦੇ ਹਾਂ ਕਿ ਅਸੀਂ ਇਕੱਠੇ ਹੋਈਏ। ਜਿੰਨੀ ਦੁਨੀਆ ਦੇ ਵਿੱਚ ਡਿਪਰੈਸ਼ਨ ਹੋਈ ਹੈ ਨਾ, ਉਹ ਇਸ ਕਰਕੇ ਹੋਈ ਹੈ ਕਿ ਅਸੀਂ ਟੁੱਟ ਕੇ ਬਹਿ ਗਏ, ਅੱਡ ਅੱਡ ਹੋ ਗਏ। ਜਿਹੜੀਆਂ ਕੁੜੀਆਂ ਇਹ ਕਹਿ ਦਿੰਦੀਆਂ ਨੇ ਵੀ ਉੱਥੇ ਵਿਆਹ ਕਰਾਉਣਾ ਹੈ, ਵੀ ਮੁੰਡੇ ਦੇ ਮਾਂ ਨਾ ਹੋਵੇ, ਪਿਓ ਨਾ ਹੋਵੇ, ਉਹ ਸਭ ਤੋਂ ਵੱਡੀ ਗਲਤੀ ਹੈ।
ਜੇ ਤੁਸੀਂ ਆਪਸ ਵਿੱਚ ਲੜੋਗੇ ਤਾਂ ਸਹੀ, ਤਾਂ ਮੈਨੂੰ ਪਤਾ ਹੀ ਹੈ, ਜਦੋਂ ਲੜੋਗੇ ਮਾਂ-ਬਾਪ ਤੁਹਾਨੂੰ ਰੋਕਣਗੇ, ਕੀ ਗੱਲ ਵੀ ਅੱਜ ਤੂੰ ਮੂੰਹ ਸਜਾਇਆ ਹੋਇਆ, ਕੀ ਗੱਲ ਹੈ? ਤਾਂ ਤੁਹਾਨੂੰ ਦੱਸਣਾ ਪਊਗਾ ਕਿ ਅੱਜ ਮੈਨੂੰ ਇਹਨੇ ਐਂ ਕਹਿਤਾ। ਪਰ ਜਦੋਂ ਤੁਸੀਂ ਕਹਿੰਦੇ ਵੀ ਮਾਂ-ਬਾਪ ਦੋਨੇ ਹੀ ਨਾ ਹੋਣ, ਤਸਵੀਰਾਂ ਟੰਗੀਆਂ ਹੋਣ, ਉਸ ਵੇਲੇ ਪਤਾ ਲੱਗਦਾ ਕਿ ਸਮਥਿੰਗ ਮਿਸਿੰਗ, ਕੁਛ ਚਾਹੀਦਾ। ਇਸ ਕਰਕੇ ਕੋਸ਼ਿਸ਼ ਕਰੋ, ਯੂਨਾਈਟਿਡ ਫੈਮਿਲੀ ਦੇ ਫਾਇਦੇ ਬੜੇ ਨੇ। ਇਹ ਤਾਂ ਗੋਰੇ ਵੀ ਕਹਿੰਦੇ ਨੇ। ਹੁਣ ਜਿੰਨਾ ਵੀ ਡਿਪਰੈਸ਼ਨ ਹੋ ਰਿਹਾ ਉਹ ਇਸ ਲਈ ਹੋ ਰਿਹਾ ਕਿ ਤੁਸੀਂ ਤੰਦਾਂ ਤੋੜ ਰਹੇ ਹੋ। ਤੰਦਾਂ ਜੋੜੋ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਇਕੱਠੇ ਹੋਣ ਦਾ, ਸਰਬੱਤ ਦੇ ਭਲੇ ਦਾ ਸੰਦੇਸ਼ ਦਿੱਤਾ ਸੀ। ਆਪਾਂ ਤਾਂ ਮੈਂ ਮੈਂ ਕਰਨ ਲੱਗ ਗਏ, ਕੇਤੇ ਲੈ ਲੈ ਮੁਕਰ ਪਾਹੇ ਤੋਂ ਅੱਗੇ ਪੜ੍ਹਦੇ ਹੀ ਨਹੀਂ। ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਜਿਹੜੇ ਵੀ ਪਰਸਨੈਲਿਟੀ ਵਿੱਚ ਚੰਗਾ ਗੁਣ ਦਿਸਦਾ ਉਹਨੂੰ ਆਪਟ ਕਰੋ। ਦੂਜੀ ਗੱਲ, ਅਸੀਂ ਵੈਸੇ ਤੁਹਾਡੀ ਉਮਰ 'ਚ ਇਹੀ ਕਰਦੇ ਹੁੰਦੇ ਸੀ। ਉਹ ਦੇਖੋ, ਜਦੋਂ ਸਾਡੀ ਉਮਰ ਵੱਧ ਰਹੀ ਸੀ ਨਾ, ਸਾਰਿਆਂ ਦੀਆਂ ਗਿੱਟਿਆਂ ਤੋਂ ਸਲਵਾਰਾਂ ਉੱਚੀਆਂ ਹੋ ਜਾਂਦੀਆਂ ਸੀ, ਕਿਉਂਕਿ ਵੱਧ ਰਹੇ ਸੀ। ਸਾਰਿਆਂ ਦੇ ਝੱਗੇ ਜਿਹੜੇ ਸੀ ਨਾ ਬਦਰੰਗ ਹੋ ਜਾਂਦੇ ਸੀ। ਉਦੋਂ ਇੰਨਾ ਰਿਵਾਜ ਨਹੀਂ ਸੀਗਾ ਬ੍ਰਾਂਡਡ ਦਾ। ਉਹ ਸਾਰੀਆਂ ਗੱਲਾਂ ਅਸੀਂ ਵੀ ਟੋਕਾ ਟੋਕੀ ਕਰਦੇ ਸੀ, ਪਰ ਕੋਸ਼ਿਸ਼ ਕਰੋ ਇਹੋ ਜਿਹੀ ਐਨਕ ਲਾਓ ਜਿਹਦੇ ਨਾਲ ਹੋਰਾਂ ਦੇ ਗੁਣ ਹੀ ਦੇਖੇ ਜਾਣ, ਔਗਣ ਨਾ ਦੇਖੇ ਜਾਣ।
ਕਿਤੇ ਨਾ ਕਿਤੇ ਅਸੀਂ ਫੀਮੇਲ ਦੀ ਫੈਮਿਨਿਜ਼ਮ ਦੀ ਗੱਲ ਕਰਦੇ ਹੋਏ, ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹੋਏ ਆਪਣੇ ਆਪ ਨੂੰ ਹਵਾ 'ਚ ਲੈ ਜਾਂਦੇ ਹਾਂ ਕਿ ਅਸੀਂ ਹੀ ਆਪਣੇ ਰਿਸ਼ਤੇ ਖਰਾਬ ਕਰ ਲੈਂਦੇ ਹਾਂ, ਤਾਣਾ ਬਾਣਾ ਉਲਝਾ ਲੈਂਦੇ ਹਾਂ ਕਿ ਮੈਂ ਕੰਮ ਕਰਦੀ ਹਾਂ ਜੀ, ਮੈਂ ਬਾਹਰ ਕੰਮ ਕਰਦੀ ਹਾਂ, ਮੈਨੂੰ ਮੇਰਾ ਘਰ ਵਾਲਾ ਜਾਂ ਮੇਰਾ ਆਦਮੀ ਕਿਵੇਂ ਰੋਕ ਦੂ, ਘਰ 'ਚ ਮੇਰੀ ਵੀ ਚੱਲਣੀ ਚਾਹੀਦੀ ਹੈ।
ਹੂੰ ਹੂੰ
ਤੇ ਉਸ ਦੌਰ ਦੇ ਵਿੱਚ ਹੁੰਦਾ ਬੀਇੰਗ ਵਰਕਿੰਗ ਵੀ ਹਾਂ, ਵਿਆਹੇ ਵੀ ਹਾਂ, ਘਰ ਦੇ ਵਿੱਚ ਵੀ ਹਾਂ, ਪਰ ਉੱਥੇ ਕਿਤੇ ਨਾ ਕਿਤੇ ਸਾਡੀ ਸਮਝ, ਮੈਨੂੰ ਲੱਗਦਾ ਅੱਜ ਕੱਲ੍ਹ ਦੀ ਕੁੜੀਆਂ ਦੀ, ਮੈਂ ਆਪਣੀ ਵੀ ਪਿੱਛੇ ਲਾਵਾਂਗੀ, ਕਿ ਵਿਗੜ ਜਾਂਦੀ ਹੈ।
ਹੂੰ
ਜਾਂ ਤੁਹਾਡੀ ਉਮਰ ਜਾ ਕੇ ਤੁਹਾਨੂੰ ਲੱਗਦਾ ਹੈ ਜਦੋਂ ਮਾਪੇ ਕਹਿੰਦੇ ਨੇ ਵੀ ਐਦਾਂ ਨਹੀਂ ਕਰਨਾ, ਉਦਾਂ ਨਹੀਂ ਕਰਨਾ, ਵੀ ਸ਼ਾਇਦ ਸਹੀ ਕਹਿੰਦੇ ਸੀ, ਹੁਣ ਬੱਚੇ ਪਿੱਛੇ ਛੋਟੇ ਨੇ, ਸ਼ਾਇਦ ਇਹਨਾਂ ਨੂੰ ਇਹਨਾਂ ਗੱਲਾਂ ਦੀ ਸਮਝ ਵੀ ਨਹੀਂ ਹੈ।
ਹੂੰ
ਤੇ ਐਡਵਾਈਸ ਮੈਂ ਇਹ ਲਵਾਂਗੀ ਕਿ ਜਦੋਂ ਅਸੀਂ ਫੈਮਿਨਿਜ਼ਮ ਦੀ ਗੱਲ ਕਰਦੇ ਕਰਦੇ ਜ਼ਿਆਦਾ ਉਸ ਚੀਜ਼ ਨੂੰ ਬੜਾਵਾ ਦਿੰਦੇ ਆ, ਚੜਾਵਾ ਦਿੰਦੇ ਆ, ਤੇ ਕਿਤੇ ਨਾ ਕਿਤੇ ਖੁਦ ਅਸੀਂ ਆਪਣੇ ਰਿਸ਼ਤਿਆਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਣਾ ਬਾਣਾ ਉਲਝਾ ਦਿੰਦੇ ਹਾਂ।
ਬਿਲਕੁਲ ਬਿਲਕੁਲ, ਇੱਕ ਸੌ ਇੱਕ ਪਰਸੈਂਟ।
ਉੱਥੇ ਕਿੱਦਾਂ ਮੈਨੇਜ ਕਰੀਏ?
ਬੱਚੋ, ਗੱਲ ਇਹ ਹੈ, ਜਦੋਂ ਅਸੀਂ ਛੋਟੇ ਸੀ ਨਾ, ਸਾਡੇ ਘਰ ਦੇ ਕਹਿੰਦੇ ਸੀ, ਜਿਹੜੇ ਘਰੇ ਤੇਰੀ ਡੋਲੀ ਗਈ ਹੈ, ਤੇਰੀ ਅਰਥੀ ਉਸੇ ਘਰੋਂ ਜਾਣੀ ਚਾਹੀਦੀ। ਇਹ ਸਾਨੂੰ ਕਿਹਾ ਗਿਆ ਸੀ। ਹੁਣ ਵਾਲੇ ਮਾਪੇ ਕਹਿੰਦੇ ਨੇ, ਮੈਨੂੰ ਨਹੀਂ ਪਤਾ ਕਹਿੰਦੇ ਨੇ ਕਿ ਨਹੀਂ ਕਹਿੰਦੇ, ਪਰ ਮੈਂ ਸੁਣਿਆ ਕਿ ਤੂੰ ਪਾਪਾ ਦੀ ਭਰੀ, ਤੈਨੂੰ ਕੋਈ ਕੀ ਕਹਿ ਜੂਗਾ, ਚੁੰਨ ਚੁੰਨੀ ਚੱਕੀ ਤੇ ਆ ਜੀ।
ਸਹੀ ਗੱਲ ਹੈ।
ਉਹ ਅਗਲੀ ਤਾਂ ਪਹਿਲਾਂ ਹੀ ਤਿਆਰ ਬੈਠੀ ਹੁੰਦੀ ਹੈ।
ਸਾਰੇ ਕੁਐਸਚਨ ਸਾਰੇ ਕੁਐਸਚਨ ਉਹਦੇ ਚ ਆ ਗਏ।
ਕਮਾਲ ਦੀ ਗੱਲ ਇਹ ਹੈ ਕਿ ਕੁੜੀਆਂ ਕਹਿੰਦੀਆਂ ਨੇ, ਤੁਹਾਡੀ ਜਾਇਦਾਦ ਤਾਂ ਮੇਰੀ ਹੈ, ਫਟਾਫਟ ਦੇ ਦਿਓ, ਪਰ ਮੇਰੇ ਫਰਜ਼ ਜਿਹੜੇ ਨੇ ਉਹ ਆਪੇ ਨਿਭਾ ਲਓ।
ਹਾਂ, ਇਹ ਘਰ ਮੇਰਾ ਹੈ।
ਇਹੀ ਤਾਂ ਗਲਤ ਗੱਲ ਹੈ। ਸਾਰਾ ਕੁਝ ਤੁਹਾਡਾ ਹੈ, ਮਿਲਣਾ ਵੀ ਚਾਹੀਦਾ ਹੈ, ਪਰ ਉਹਨੂੰ ਲੈਣ ਵਾਸਤੇ ਥੋੜ੍ਹੀ ਜਿਹੀ ਤਾਂ ਕੁਰਬਾਨੀ ਕਰਨੀ ਪਊ। ਮੇਰਾ ਖਿਆਲ ਹੈ ਇਹ ਗੱਲ ਪਹਿਲ ਤੇ ਲੜਕੀਆਂ ਨੂੰ ਕਰਨੀ ਚਾਹੀਦੀ ਹੈ। ਉਹਦਾ ਕਾਰਨ ਹੈ, ਕੁੜੀਆਂ ਕਹਿਣਗੀਆਂ ਵੀ ਅਸੀਂ ਕਿਉਂ ਕਰੀਏ, ਮੁੰਡੇ ਕਿਉਂ ਨਾ ਕਰਨ। ਮੁੰਡੇ ਵੀ ਕਰਨ, ਪਰ ਫਰਜ਼ ਕਰੋ ਅਸੀਂ ਇੱਥੋਂ ਕੈਨੇਡਾ ਗਏ ਹਾਂ, ਕੈਨੇਡਾ ਦੇ ਰੂਲਸ ਅਸੀਂ ਆਪਟ ਕਰਨੇ ਨੇ। ਤੁਸੀਂ ਪੇਕਿਆਂ ਤੋਂ ਸਹੁਰਿਆਂ ਨੂੰ ਜਾਂਦੀ ਹੋ, ਸਹੁਰਿਆਂ ਦੇ ਰੂਲਸ ਤਾਂ ਤੁਸੀਂ ਆਪਟ ਕਰਨੇ ਨੇ, ਉਸ ਘਰ 'ਚ ਤਾਂ ਤੁਸੀਂ ਗਈ ਹੋ। ਜਿਹੜਾ ਬੰਦਾ ਨਵਾਂ ਜਾਂਦਾ ਹੈ ਉਹ ਇਕੱਲਾ ਬਦਲੂਗਾ ਕਿ ਸਾਰਾ ਟੱਬਰ ਬਦਲੂਗਾ? ਸਾਡੀ ਫੈਮਿਲੀ ਦੇ ਵਿੱਚ ਵਿਆਹ ਇਕੱਲੇ ਕੁੜੀ ਮੁੰਡੇ ਦਾ ਨਹੀਂ ਹੁੰਦਾ, ਦੋ ਫੈਮਲੀਜ਼ ਦਾ ਹੁੰਦਾ। ਇਹ ਕਦੇ ਨਹੀਂ ਭੁੱਲਣਾ ਚਾਹੀਦਾ। ਇਹ ਠੀਕ ਹੈ, ਮੈਂ ਮੰਨਦੀ ਹਾਂ ਹੁਣ ਤੱਕ ਮਰਦ ਨੇ ਘਾਟ ਨਹੀਂ ਕੀਤੀ, ਬਥੇਰਾ ਕੁਝ ਕਰ ਲਿਆ, ਪਰ ਹੁਣ ਸੋਸਾਇਟੀ ਇੰਨੀ ਚੇਂਜ ਹੋ ਗਈ ਹੈ। ਮੇਰੇ ਕਈ ਜਿਹੜੇ ਮੇਲ ਵਿਦਿਆਰਥੀ ਨੇ, ਉਹ ਜਿਸ ਤਰੀਕੇ ਨਾਲ ਮੇਰੇ ਕੋਲ ਰੋਂਦੇ ਨੇ ਤਾਂ ਮੇਰਾ ਜੀਅ ਕਰਦਾ ਹੁੰਦਾ ਵੀ ਖੌਂਸਲਾ ਕੱਢ ਲਵਾਂ ਉਹਨਾਂ ਕੁੜੀਆਂ ਵਾਸਤੇ ਜਿਹੜਾ ਕੁਛ ਕਰਦੀਆਂ ਨੇ।
ਕੁੜੀਆਂ ਜ਼ਿਆਦਾ ਹੋ ਗਈਆਂ।
ਇੱਕ ਹੋਰ ਗੱਲ ਜਿਹੜੀ ਮੈਂ ਵੀ ਮਹਿਸੂਸ ਕਰਦੀ ਹਾਂ, ਕੁੜੀਆਂ ਨੂੰ ਆਪਦੀ ਤਨਖਾਹ ਦੀ ਧੌਂਸ ਛੇਤੀ ਚੜ੍ਹ ਜਾਂਦੀ ਹੈ। ਉਹਦਾ ਕਾਰਨ ਹੈ ਮੁੰਡੇ ਸਦੀਆਂ ਤੋਂ ਕਮਾਉਂਦੇ ਆ ਰਹੇ ਨੇ ਔਰ ਸਾਰੀ ਟੱਬਰ ਨੂੰ, ਸਾਰੇ ਫੈਮਿਲੀ ਨੂੰ ਖਵਾਉਂਦੇ ਆ ਰਹੇ ਨੇ। ਕੁੜੀਆਂ ਹੁਣ ਨਵੀਆਂ ਨਵੀਆਂ ਲੱਗੀਆਂ ਨੇ, ਜਾਂ ਤਾਂ ਉਹਨਾਂ ਦਾ ਖਰਚਾ ਬਿਊਟੀ ਪਾਰਲਰ ਤੇ ਜਾਂਦਾ ਜਾਂ ਬ੍ਰਾਂਡਡ ਕੱਪੜਿਆਂ ਤੇ ਜਾਂਦਾ। ਪਰ ਸੱਚ ਕਰਕੇ ਜਾਣਿਓ, ਮੈਨੂੰ ਕਦੇ ਕਿਸੇ ਸਭਾ ਨੇ ਬਾਹਰ ਨਹੀਂ ਕੱਢਿਆ, ਮੈਂ ਕਦੇ ਬ੍ਰਾਂਡਡ ਨਹੀਂ ਪਾਇਆ। ਇੱਕ ਹਸਾਉਣੀ ਗੱਲ ਦੱਸਦੀ ਹਾਂ ਮੈਂ। ਮੈਂ ਇੱਕ ਜਹਾਜ਼ ਚੜ੍ਹੀ, ਥਾਈਲੈਂਡ ਦਾ ਜਹਾਜ਼ ਸੀ, ਆਪਣਾ ਮੁੰਡਾ ਖੜ੍ਹਾ ਸੀ, ਜਹਾਜ਼ ਖਰਾਬ ਹੋ ਗਿਆ। ਮੈਂ ਉਹਨੂੰ ਜਾ ਕੇ ਕਿਹਾ, ਬੱਚੇ ਸਮਾਰ ਕੇ ਦਰਵਾਜ਼ਾ ਸੂਤ ਕਰ ਲਿਆ? ਉਹ ਬੜਾ ਹੱਸਿਆ, ਉਹਨੇ ਕਿਹਾ ਅਨਪੜ੍ਹ ਬੁੜੀ ਕਿੱਥੇ ਪੱਲੇ ਪੈ ਗਈ। ਕਹਿੰਦਾ ਹਾਂਜੀ ਹਾਂਜੀ ਬੇਫਿਕਰ ਹੋ ਕੇ ਬਹਿ ਜਾਓ। ਮੈਂ ਜਾ ਕੇ ਬੈਠ ਗਈ। ਮੇਰੇ ਨਾਲ ਦਾ ਬੰਦਾ ਉਹ ਕੋਈ ਨਸ਼ੇ ਨੁਸ਼ੇ ਕੀਤੇ ਹੋਣੇ ਨੇ, ਖਲਾਰਾ ਜਿਹਾ ਪਾਉਂਦਾ ਸੀ। ਮੈਂ ਉਹਨੂੰ ਜਾ ਕੇ ਕਿਹਾ, I don't want to sit with that person. ਉਹ ਬੜਾ ਹੈਰਾਨ ਹੋਇਆ ਵੀ ਤਾਂ ਅੰਗਰੇਜ਼ੀ ਮਾਰਦੀ ਹੈ। ਉਹ ਆ ਕੇ ਮੈਨੂੰ ਕਹਿੰਦਾ, ਆਪਸੇ ਇੱਕ ਬਾਤ पूछनी है। ਮੈਂ ਕਿਹਾ ਪੁੱਛੋ। ਕਹਿੰਦਾ ਆਪਨੇ ਜਹਾਜ਼ ਚੜ੍ਹਤੇ ਚੜ੍ਹਤੇ ਇੰਗਲਿਸ਼ सीख ली क्या? ਮੈਂ ਕਿਹਾ you judge a person from dress only. ਉਹਨੇ ਮੇਰੇ ਪੈਰੀਂ ਹੱਥ ਲਾਏ, ਮੈਡਮ ਅੱਜ ਗਲਤੀ ਹੋ ਗਈ। ਕਹਿੰਦਾ ਯੂਨੀਵਰਸਿਟੀ ਪ੍ਰੋਫੈਸਰ ਤਾਂ ਪੈਂਟਾਂ ਸ਼ੈਂਟਾਂ ਪਾ ਕੇ ਆਉਂਦੇ ਹੁੰਦੇ, ਤੁਸੀਂ ਸਲਵਾਰ ਕਮੀਜ਼ ਚ ਆਏ ਹੋ। ਮੈਂ ਕਿਹਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੰਜਾਬੀਅਤ ਦਾ ਪੇਪਰ ਪੜ੍ਹਾਉਣੀ ਆ ਤੇ ਮੈਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਾਂ ਕਿ ਮੈਂ ਉੱਧਰਲੀ ਹਾਂ। ਇਹ ਗੱਲਾਂ ਜਿਹੜੀਆਂ ਨੇ ਨਾ, ਆਫਟਰ ਸਮ ਟਾਈਮ ਤੁਹਾਨੂੰ ਮਹਿਸੂਸ ਹੋਣਗੀਆਂ ਕਿ ਸਾਦਗੀ ਆਪਣੇ ਆਪ ਵਿੱਚ ਬਹੁਤ ਵੱਡਾ ਗਹਿਣਾ ਹੈ।
ਬਹੁਤ ਲੋਕ ਨੇ ਜਿਹੜੇ ਬ੍ਰਾਂਡਡ ਕੱਪੜਿਆਂ ਵੱਲ, ਬ੍ਰਾਂਡਡ ਚੀਜ਼ਾਂ ਵੱਲ, ਬਿਊਟੀ ਪਾਰਲਰ ਵੱਲ ਤੇ ਪਤਾ ਨਹੀਂ ਹੋਰ ਕਿੱਥੇ ਕਿੱਥੇ ਉਲਝੇ ਹੋਏ। ਇਸੇ ਕਰਕੇ ਵਿਆਹਾਂ ਤੇ ਕਿੰਨੇ ਖਰਚੇ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ। ਆਪਾਂ ਸਭ ਕਾਸੇ ਤੋਂ ਬਚ ਸਕਦੇ ਹਾਂ ਜੇ ਆਪਾਂ ਇਹ ਸੋਚ ਲਈਏ ਕਿ ਆਪਾਂ ਦੁਨੀਆ ਨੂੰ ਕੀ ਸਮਝਦੇ ਹਾਂ, ਆਪਾਂ ਇਹਨਾਂ ਦੇ ਉੱਤੇ ਆ, ਛੱਡੋ ਪਰੇ, ਪਰਵਾਹ ਨਾ ਕਰੋ। ਫਿਰ ਗਲਤ ਕੰਮ ਨਾ ਕਰੋ। ਜਦੋਂ ਠੀਕ ਕਰਦੇ ਹੋ, ਕਿਸੇ ਟੁਣੇ ਲਾਟ ਦੀ ਪਰਵਾਹ ਨਾ ਕਰੋ, ਕਰ ਜੋ। ਇਹ ਦੁਨੀਆ ਨਾ ਡਰੇ ਨੂੰ ਡਰਾਉਂਦੀ ਹੈ। ਜੇ ਤੁਸੀਂ ਆਪਣੇ ਆਪ 'ਚ ਖੜ ਜਾਓ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਿਲਾ ਨਹੀਂ ਸਕਦੀ। ਮੈਂ ਆਪਣੇ ਤਜਰਬੇ 'ਚੋਂ ਬੋਲ ਰਹੀ ਹਾਂ ਕਿ ਮੈਂ ਜਿਸ ਵੀ ਥਾਂ ਤੇ ਹੱਥ ਪਾਇਆ, ਸਫਲ ਹੋਈ ਹਾਂ। ਤੇ ਮੈਂ ਵੱਡੇ ਵੱਡੇ, ਮੈਂ ਕਹਿੰਦੇ, ਉਹ ਕਹਿੰਦੇ, ਮੈਂ ਇੱਕ ਮੈਂ ਇੱਕ ਵੀਡੀਓ 'ਚ ਕਿਹਾ, ਸੱਜਣਾ ਹੁਣ ਮੈਂ ਨਹੀਂ ਰੋਂਦੀ, ਮੈਨੂੰ ਦੇਖ ਕੇ ਲੋਕ ਰੋਂਦੇ। Thank you.